Hello ਜੀ, ਸਤਿ ਸ਼੍ਰੀ ਅਕਾਲ ਜੀ, ਪੀਬੀ ਸਤਾਸੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਆਪਾਂ ਅਨਬਾਕਸ ਕਰਾਂਗੇ ਜੀ Amazon basic ਦਾ ਪ੍ਰੋਡਕਟ, ਜੋ ਕਿ ਸਲੇਟ ਹੈ। ਸੋ ਮੰਨ ਲਿਆ ਇਸ ਦਾ ਬਾਕਸ, writing pad ਹੈ ਜੀ ਪੰਦਰਾਂ ਇੰਚ ਦਾ Amazon basic ਦਾ। ਸੋ ਇਹ ਹੈ ਇਸ ਦਾ ਬਾਕਸ। ਸੋ ਇਸ ਦਾ ਜੋ ਪ੍ਰਾਈਸ ਹੈ ਜੀ ਉਹ ਹੈ
डेढ़ सौ रुपया देगा।
ਹੈ ਸੱਤ ਸੌ ਰੁਪਇਆ। ਦੇਖਣ ਨੂੰ, ਖਰੀਦਣ ਨੂੰ ਛੋਟੇ ਵੀ ਆਉਂਦੇ ਆ, ਦੋ ਦੋ ਸੌ ਦੇ, ਤਿੰਨ ਤਿੰਨ ਸੌ ਦੇ ਵੀ ਆਉਂਦੇ ਆ, ਬਟ ਇਹ ਉਹਨਾਂ ਦੇ ਨਾਲੋਂ ਬੜਾ ਹੈ। ਇਸ ਦੀ ਸਕਰੀਨ ਪੰਦਰਾਂ ਇੰਚ ਦੀ ਹੈ। ਸੋ ਸਿੰਪਲ ਜੀ ਅਨਬਾਕਸਿੰਗ ਹੈ, ਬਸ ਇਸ ਤਰ੍ਹਾਂ ਹੈ। ਸੋ ਸੋ ਦੋਸਤੋ, ਇਹ ਹੈ ਜੀ ਪ੍ਰੋਡਕਟ, ਸਾਹਮਣੇ ਤੋਂ ਇਹ ਹੈ, ਤੋ ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇਹ ਹੈ ਜੀ writing pad. ਸੋ ਤੁਸੀਂ ਦੇਖ ਸਕਦੇ ਹੋ, ਇਹ Amazon basic ਦੀ ਬ੍ਰਾਂਡਿੰਗ ਦਿੱਤੀ ਹੋਈ ਹੈ। ਲੋਕ ਲੋਕ ਅਨਲੌਕ ਦਾ ਫੀਚਰ ਹੈ। ਇਹ ਹੈ ਡਿਲੀਟ, ਇਸ ਦੇ ਨਾਲ ਆਪਾਂ ਡਿਲੀਟ ਕਰ ਸਕਦੇ ਹਾਂ। ਸੋ ਇੰਨਾ ਕੁ ਏਰੀਆ ਜੋ ਜਿਸ 'ਤੇ ਆਪਾਂ ਰਾਈਟ ਕਰ ਸਕਦੇ ਹਾਂ ਪੈਨ ਦੇ ਨਾਲ। ਸੋ ਬੈਕ ਸਾਈਡ ਤੋਂ ਇਹ ਹੈ, ਇੱਥੇ ਇਸ ਦੇ ਸੈੱਲ ਪੈਂਦਾ ਹੈ, ਜੋ ਕਿ ਇੱਕ ਸੈੱਲ ਸਾਲ ਡੇਢ ਸਾਲ, ਸੌ ਛੇ ਮਹੀਨੇ ਆਰਾਮ ਨਾਲ ਕੱਢ ਦਿੰਦਾ ਹੈ। ਸੋ ਦੋਸਤੋ, ਇਹ ਹੈ ਇਸਦਾ ਪੈਨ ਜੋ ਇਸ ਦੇ ਵਿੱਚ ਫਸ ਜਾਂਦਾ। ਸੋ ਇਹਦਾ ਪੈਨ ਹੈ ਨਾ ਜਿਹੜਾ, ਇਹ ਮੈਂ ਸਪੈਸ਼ਲ ਪੈਨ ਕਰਕੇ ਹੀ ਖਰੀਦਿਆ, ਜੋ ਤਾਂ ਕਿ ਮੇਰੀ ਬੇਟੀ ਦੇ ਕੰਮ ਆ ਜਾਏ। ਇਹ ਗੋਲ ਹੈ, ਵਾਈਟ ਕਲਰ ਦਾ ਪੈਨ ਹੈ। ਆਹ ਦੇਖੋ, ਇਹ ਇਹਦਾ ਨਿੱਬ। ਆ ਜਾਓ ਆਪਾਂ ਦੇਖਦੇ ਹਾਂ ਰਾਈਟ ਕਰਕੇ ਇਹਦੇ 'ਤੇ ਕੁਛ। ਸਬਸਕ੍ਰਾਈਬ। ਲਿਖਣ ਦਾ ਐਕਸਪੀਰੀਅੰਸ ਵੀ ਬਹੁਤ ਵਧੀਆ ਇਸ 'ਤੇ। ਇੱਦਾਂ ਲੱਗਦਾ ਜਿਵੇਂ ਆਪਾਂ ਕੋਈ ਕਾਗਜ਼ 'ਤੇ ਲਿਖ ਰਹੇ ਹਾਂ, writing pad ਹੈ। ਸੋ ਬੜੀ ਸਕਰੀਨ ਕਰਕੇ ਜੋ ਇਸ 'ਤੇ ਇਸ 'ਤੇ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਆਉਂਦਾ। ਇਹ ਦੇਖੋ, ਹੁਣ ਇਸਦੇ ਫੀਚਰ ਦਿਖਾਉਂਦਾ। ਇਹ ਜੋ ਅਨਲੌਕ ਹੈ ਨਾ, ਇਹ ਹੋ ਜਾਏਗਾ ਡਿਲੀਟ। ਹੁਣ ਜੇ ਆਪਾਂ ਕਈ ਚੀਜ਼ਾਂ ਨੂੰ ਡਿਲੀਟ ਨਹੀਂ ਕਰਨਾ, ਸੋ ਉਸ ਦੇ ਲਈ ਆਪਾਂ ਨੂੰ ਇਹ ਹੈ ਜੋ ਬਟਨ, ਇਸ ਨੂੰ ਆਪਾਂ ਕਰ ਦੇਂਗੇ ਔਨ। ਹੁਣ ਇਸ 'ਤੇ ਆਪਾਂ ਕੋਈ ਵੀ ਲਿਖਾਂਗੇ P B ਸਤਾਸੀ gamer, like, share and ਸਬਸਕ੍ਰਾਈਬ। ਆਪਾਂ ਡਿਲੀਟ ਕਰਾਂਗੇ ਤਾਂ ਇਹ ਡਿਲੀਟ ਨਹੀਂ ਹੋਵੇਗਾ। ਸੋ ਇਹ ਹੈ ਇਸਦਾ ਫੀਚਰ, ਲੌਕ ਨਾਲ ਤੁਸੀਂ ਲਗਾ ਸਕਦੇ ਹੋ ਤਾਂ ਕਿ ਕੋਈ ਡਿਲੀਟ ਨਾ ਕਰ ਸਕੇ। ਇਸ ਨੂੰ ਅਨਲੌਕ ਕਰਾਂਗੇ ਤਾਂ ਇਹ ਡਿਲੀਟ ਹੋ ਜਾਏਗਾ। ਸੋ ਇਹ ਮਲਟੀ ਕਲਰ ਦੇ ਵਿੱਚ ਆਉਂਦਾ, ਜਿਵੇਂ ਕਿ ਉੱਪਰ ਤੁਸੀਂ ਦੇਖ ਸਕਦੇ ਹੋ, ਇਹ ਦੇਖ ਅਲੱਗ-ਅਲੱਗ ਰੰਗਾਂ ਦਾ, ਨੀਚੇ ਇਸ ਤਰ੍ਹਾਂ। ਲਿਖਣ ਦਾ ਬਹੁਤ ਵਧੀਆ ਐਕਸਪੀਰੀਅੰਸ ਹੈ, ਕਾਗਜ਼ ਵਾਂਗ ਲੱਗਦਾ। ਛੋਟੇ ਬੱਚੇ ਆਸਾਨੀ ਨਾਲ ਸਿੱਖ ਸਕਦੇ ਆ ਇਹਦੇ 'ਤੇ। ਸੋ ਦੋਸਤੋ, ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਜਾ ਕੇ ਦੱਸਿਓ। ਕਿਸੇ ਇਸ ਦੇ ਰਿਲੇਟਿਵ ਕੋਈ ਹੋਰ ਸਵਾਲ ਹੈ ਤਾਂ ਮੈਨੂੰ ਜ਼ਰੂਰ ਪੁੱਛ ਸਕਦੇ ਹੋ ਕਮੈਂਟ ਬਾਕਸ ਵਿੱਚ, ਮੈਂ ਤੁਹਾਨੂੰ ਉੱਥੇ ਦੱਸ ਦਿਆਂਗਾ ਇਸਦਾ ਜਵਾਬ ਜੋ ਵੀ ਹੋਵੇਗਾ। ਸੋ ਇਸ ਨੂੰ ਅਗਰ ਖਰੀਦਣਾ ਚਾਹੁੰਦੇ ਹੋ ਤਾਂ Amazon 'ਤੇ ਜਾ ਕੇ ਖਰੀਦ ਸਕਦੇ ਹੋ। ਸੱਤ ਸੌ ਰੁਪਏ ਹੈ, ਥੋੜ੍ਹਾ ਪ੍ਰਾਈਸ ਜ਼ਿਆਦਾ ਹੀ ਹੈ, ਬਟ ਡਿਸਪਲੇ ਵੀ ਇਸਦੀ ਬਹੁਤ ਬੜੀ ਹੈ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਇਸੇ ਤਰ੍ਹਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।